ਦੁੱਗਣੀ ਗੱਲ ਦਾ ਕੈਂਠਾ ਬਣ ਗਈ ਐ, ਚੋਬਰ ਦੀ ਹਿੱਕ ਤੇ ਤਣ ਗਈ ਐ, ਕਰ ਪਿਆਰ ਦੀ ਏ।
ਕੀ ਖਾਸ?
ਦੇਖੋ, ਪੰਦਰਾਂ ਅਗਸਤ ਦਾ ਬੜਾ ਇੰਪੋਰਟੈਂਟ ਦਿਨ ਹੈ। ਇਹਦੇ ਵਾਸਤੇ ਸਾਡੀ ਜਿਹੜੀ ਕਮਿਸ਼ਨਰੇਟ ਲੁਧਿਆਣਾ ਵੱਲੋਂ, ਮਾਨਯੋਗ ਕੁਲਦੀਪ ਚਹਿਲ ਸਰ ਸੀਪੀ ਸਾਹਿਬ ਵੱਲੋਂ ਜਿਹੜਾ ਅਸੀਂ ਪ੍ਰੋਪਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਨਾਕੇ, ਪੈਟਰੋਲਿੰਗਸ ਤੇ ਮੈਕਸਿਮਮ ਫੋਰਸ ਜਿਹੜੀ ਹੈ ਫੀਲਡ ਦੇ ਵਿੱਚ ਅਸੀਂ ਜਿਹੜੀ ਆ ਉਹਦੀ ਮੂਵਮੈਂਟ ਰੱਖੀ ਹੈ। ਤੇ ਨੰਬਰ ਦੋ, ਬਾਕੀ ਜੋ ਪਰੇਡ ਦਾ ਇਵੈਂਟ ਹੈ, ਉਹਦੇ ਵਿੱਚ ਵੀ ਸਾਡੀ ਪ੍ਰੋਪਰ ਸਾਡੀਆਂ ਜਿਹੜੀਆਂ ਫੋਰਸ ਦੀਆਂ ਟੁਕੜੀਆਂ, ਉਹ ਉਹਨਾਂ ਦੀ ਪ੍ਰੋਪਰ ਰਿਹਰਸਲ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਪਰੇਡ ਤਿਆਰ ਹੈ। ਅੱਜ ਜਿਹੜੀ ਇੱਥੇ ਫਾਈਨਲ ਰਿਹਰਸਲ ਸੀ, ਉੱਥੇ ਆਪਾਂ ਸਟੇਡੀਅਮ 'ਚ ਹਾਜ਼ਰ।
ਲੁਧਿਆਣਾ ਸਿਟੀ ਵਿੱਚ ਕੁਝ ਸੀਲ ਪੁਆਇੰਟ ਕੁਝ ਬਣਾਏ ਗਏ, ਕੁਝ ਉੱਥੇ ਕੀ ਤਰ੍ਹਾਂ ਦੀ ਤਿਆਰੀ ਹੈਗੀ ਆ, ਕਿਸ ਤਰ੍ਹਾਂ ਚੈਕਿੰਗ ਜ਼ਿਆਦਾ?
ਪ੍ਰੋਪਰ ਸਿਟੀ ਸੀਲਿੰਗ ਨਾਕਾ ਸਾਡੇ ਬਣੇ ਹੋਏ ਆ। ਉਹਨਾਂ ਪੁਆਇੰਟਾਂ ਤੇ ਅਸੀਂ ਸਿਟੀ ਸੀਲਿੰਗ ਨਾਕਾ, ਸਾਡੇ ਪੀਸੀਆਰਾਂ ਦੇ ਪੁਆਇੰਟ, ਜਿਹੜੀ ਪੀਸੀਆਰ ਦੀ ਮੂਵਮੈਂਟ ਤੇ ਪਲੱਸ ਸਾਡੀ ਮੈਕਸਿਮਮ ਜਿਹੜੀ ਫੋਰਸ, ਜਿੰਨੀ ਸਾਡੀ ਰਿਕੁਆਇਰਮੈਂਟ ਆ, ਉਹਦੇ ਮੁਤਾਬਿਕ ਜਿਹੜੀ ਫੋਰਸ ਅਸੀਂ ਸਾਰੇ ਕਮਿਸ਼ਨਰੇਟ ਦੇ ਏਰੀਆ ਤੇ ਪਲੱਸ ਜਿਹੜਾ ਪਲੇਸ ਆਫ ਫੰਕਸ਼ਨ ਦੇ ਵਿੱਚ ਜਿਹੜੀ ਆਊਟਰ ਕਾਰਡਨ ਤੇ ਉਹ ਸਾਰੀ ਅਸੀਂ ਫੋਰਸ ਜਿਹੜੀ ਹੈ ਪ੍ਰਬੰਧ ਕੀਤੇ ਹੋਏ ਆ, ਸਫੀਸ਼ੀਐਂਟ ਫੋਰਸ ਹੈ।
ਸਰ, ਐਕਸਟਰਾ ਫੋਰਸ ਵੀ ਕੁਝ ਤੈਨਾਤ ਕੀਤੀ ਗਈ ਹੈ?
ਨਹੀਂ, ਸਾਡੇ ਕੋਲ ਕਮਿਸ਼ਨਰੇਟ ਦੀ ਇਸ ਫੰਕਸ਼ਨ ਲਈ, ਕਿਉਂਕਿ ਇੱਥੇ ਆਪਣਾ ਸਾਡੇ ਮਿਨਿਸਟਰ ਬਲਕਾਰ ਸਿੰਘ ਸਰ ਆ ਰਹੇ ਹਨ ਤੇ ਉਹਦੇ ਕਰਕੇ ਜੋ ਉਹ ਸਿਕਿਉਰਿਟੀ ਅਰੇਂਜਮੈਂਟ ਦੀ ਲੋੜ ਹੈ, ਜੋ ਰਿਕੁਆਇਰਮੈਂਟ ਹੈ, ਉਹ ਸਾਡੇ ਕੋਲ ਹੈ ਔਰ ਸਫੀਸ਼ੀਐਂਟ ਅਸੀਂ ਜਿਹੜੀ ਫੋਰਸ ਹੈ ਡਿਪਲੋਏ।
ਸਰ, ਸ਼ਹਿਰ 'ਚ ਵੱਖ ਵੱਖ ਜਗ੍ਹਾ ਤੇ ਸਮਾਗਮ ਹੋਣੇ, ਉੱਥੇ ਵੀ ਕੁਝ?
ਜਿਹੜੇ ਜਿਹੜੇ ਜਿੱਥੇ ਜਿੱਥੇ ਸਮਾਗਮ ਹੈ, ਉਸ ਉਸ ਮੁਤਾਬਿਕ ਪੁਆਇੰਟ ਡਿਊਟੀ ਲਗਾਈ ਗਈ। Thank you.